'ਚ ਇੱਕ ਨੀਲੇ ਰੰਗ ਦੀ ਮਰੂਤੀ ਕਾਰ 'ਚ ਬੈਠੇ ਤਿੰਨ ਖਾੜਕੂ ਸਿੰਘ ਕਿਸੇ ਦੀ ਉਡੀਕ ਕਰ ਰਹੇ ਹੁੰਦੇ ਆ। ਉਹਨਾਂ ਕੋਲ A K ਸੰਤਾਲੀ ਰਾਈਫਲਾਂ ਹੁੰਦੀਆਂ। ਇੱਕ ਸ਼ਖਸ ਮੇਜਰ ਜਨਰਲ ਬੀ ਐਨ ਕੁਮਾਰ ਆਪਣੇ ਦਫ਼ਤਰ ਜਾਣ ਲਈ ਸਵੇਰੇ ਅੱਠ ਪਚਵੰਜਾ ਤੇ ਆਪਣੀ ਅੰਬੈਸਡਰ ਗੱਡੀ 'ਚ ਬਹਿੰਦਾ ਹੈ। ਉਸੇ ਵੇਲੇ ਖਾੜਕੂ ਸਿੰਘ ਆਪਣੀ ਮਰੂਤੀ ਕਾਰ ਬੀ ਐਨ ਕੁਮਾਰ ਦੀ ਗੱਡੀ ਅੱਗੇ ਲਾ ਕੇ ਉਹਨੂੰ ਰੋਕ ਲੈਂਦੇ ਆ। ਇੱਕ ਸਿੰਘ ਗੱਡੀ 'ਚੋਂ ਨਿਕਲ ਕੇ ਬੀ ਐਨ ਕੁਮਾਰ ਤੇ ਤਾਬੜਤੋੜ ਫਾਇਰਿੰਗ ਕਰ ਦਿੰਦਾ ਹੈ। ਮੌਕੇ ਤੇ ਹੀ ਬੀ ਐਨ ਕੁਮਾਰ ਦੀ ਮੌਤ ਹੋ ਜਾਂਦੀ ਹੈ ਤੇ ਖਾੜਕੂ ਸਿੰਘ ਇਸ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਨਿਕਲ ਜਾਂਦੇ ਆ। ਇਹ ਜਿਹੜਾ ਸ਼ਖਸ ਜਿਹਦਾ ਸੋਧਾ ਲਾਇਆ ਗਿਆ ਸੀ, ਉਹ ਉਸ ਸਮੇਂ B B M B ਜਾਣੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਸੀਗਾ। ਇਹ ਸਾਰੀ ਕਾਰਵਾਈ ਇੱਕ ਬਦਲਾ ਲੈਣ ਲਈ ਕੀਤੀ ਗਈ ਸੀ। ਆਖਰ ਕੀ ਕਾਰਨ ਸੀਗੇ ਇਸ ਸਾਰੀ ਘਟਨਾ ਪਿੱਛੇ? ਦੋਸਤੋ, B B M B ਦਾ ਮੇਨ ਕੰਮ ਹੁੰਦਾ ਹੈ ਡੈਮਾਂ, ਝੀਲਾਂ ਤੇ ਇਹਨਾਂ ਤੇ ਬਣੇ ਹੈੱਡਵਰਕਾਂ ਨੂੰ ਮੈਨੇਜ ਕਰਨਾ। ਨਾਲ ਨਾਲ ਬਿਜਲੀ ਉਤਪਾਦਨ ਤੇ ਸਿੰਚਾਈ 'ਚ ਵੀ ਮੇਨ ਰੋਲ ਹੁੰਦਾ ਇਹਨਾਂ ਦਾ। ਉੱਨੀ ਸੌ ਅਠਾਸੀ 'ਚ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਹੜ੍ਹ ਆਇਆ ਸੀ। ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਤਾਂ ਉਦੋਂ ਸੱਤ ਸੌ ਮੌਤਾਂ ਹੋਈਆਂ ਤੇ ਸੌ ਦੇ ਨੇੜੇ ਤੇੜੇ ਲੋਕ ਲਾਪਤਾ ਹੋਏ ਸੀ, ਪਰ ਅਸਲ ਅੰਕੜਾ ਇਸ ਤੋਂ ਜ਼ਿਆਦਾ ਦੱਸਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਵੀ ਪੰਦਰਾਂ ਸੌ ਦੇ ਕਰੀਬ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਪੰਜ ਸੌ ਦੇ ਕਰੀਬ ਲੋਕ ਲਾਪਤਾ ਹੋਏ ਸੀ ਉਦੋਂ। ਉਹਨਾਂ ਸਮਿਆਂ 'ਚ ਫਸਲ ਡੁੱਬਣ ਕਰਕੇ ਚਾਰ ਸੌ ਤੋਂ ਪੰਜ ਸੌ ਕਰੋੜ ਦਾ ਨੁਕਸਾਨ ਹੋਇਆ ਸੀ ਪੰਜਾਬ ਦਾ। ਝੋਨੇ ਦੀ ਫਸਲ ਖੜੀ ਸੀ ਉਦੋਂ ਖੇਤਾਂ 'ਚ ਜਦੋਂ ਹੜ੍ਹ ਆਏ ਸੀ। ਸਤੰਬਰ ਦੇ ਮਹੀਨੇ ਆਏ ਸੀ ਉਦੋਂ ਇਹ ਭਿਆਨਕ ਹੜ੍ਹ। ਇਹਨਾਂ ਹੜ੍ਹਾਂ ਦੇ ਆਉਣ ਦਾ ਅਸਲ ਕਾਰਨ ਜਾਣਾਂਗੇ ਅਸੀਂ ਇਸ ਵੀਡੀਓ 'ਚ। ਕੀ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਖੁਸ਼ ਕਰਨਾ ਸੀ ਇਹਨਾਂ ਹੜ੍ਹਾਂ ਦਾ ਮੇਨ ਕਾਰਨ? ਜਿਹੜਾ ਇਹ ਭਾਖੜਾ ਡੈਮ ਹੈ, ਇਹ ਚਾਲੂ ਕੀਤਾ ਗਿਆ ਸੀ ਉੱਨੀ ਸੌ ਤਰੇਹਠ 'ਚ। ਇਹਦਾ ਉਦਘਾਟਨ ਕੀਤਾ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ। ਇਹ ਡੈਮ ਇੱਕ ਇੱਦਾਂ ਦੇ ਪੁਆਇੰਟ ਤੇ ਬਣਾਇਆ ਗਿਆ ਹੈ ਜਿੱਥੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ। ਉੱਨੀ ਸੌ ਅਠਾਸੀ 'ਚ ਇਸ ਡੈਮ ਨੂੰ ਸ਼ੁਰੂ ਹੋਇਆਂ ਪੱਚੀ ਸਾਲ ਪੂਰੇ ਹੋ ਜਾਂਦੇ ਆ। ਇਹਦੇ ਰਿਲੇਟਡ ਬਾਈ ਅਕਤੂਬਰ ਉੱਨੀ ਸੌ ਅਠਾਸੀ ਨੂੰ ਇੱਕ ਸਿਲਵਰ ਜੁਬਲੀ ਸਮਾਗਮ ਕੀਤਾ ਜਾਣਾ ਸੀ। ਇਸ ਸਿਲਵਰ ਜੁਬਲੀ ਸਮਾਗਮ 'ਚ ਰਾਜੀਵ ਗਾਂਧੀ ਨੇ ਆਉਣਾ ਸੀਗਾ। B B M B ਦੇ ਅਫਸਰਾਂ ਨੇ ਸੋਚਿਆ ਵੀ ਜਦੋਂ ਰਾਜੀਵ ਗਾਂਧੀ ਇਸ ਸਮਾਗਮ ਤੇ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਇਹ ਡੈਮ ਹੈ, ਇਹਨੂੰ ਪੂਰਾ ਨੱਕੋ ਨੱਕ ਭਰ ਕੇ ਦਿਖਾਇਆ ਜਾਵੇ। ਇਹਦੇ ਨਾਲ ਅਸੀਂ ਉਹਨਾਂ ਨੂੰ ਡੈਮ ਦੀ ਕਪੈਸਿਟੀ ਦਿਖਾ ਸਕਾਂਗੇ। ਉਦੋਂ ਡੈਮ ਦਾ ਡੇਂਜਰ ਪੁਆਇੰਟ ਲੈਵਲ ਸੀ ਸੋਲਾਂ ਸੌ ਨੱਬੇ ਫੁੱਟ, ਮਤਲਬ ਜੇ ਪਾਣੀ ਇਸ ਲੈਵਲ ਤੇ ਪਹੁੰਚ ਜਾਂਦਾ ਹੈ ਤਾਂ ਡੈਮ ਖਤਰੇ 'ਚ ਹੈ। ਉਦੋਂ ਕੀ ਕੀਤਾ ਜਾਂਦਾ ਹੈ ਵੀ ਜੇ ਪਾਣੀ ਦਾ ਲੈਵਲ ਸੋਲਾਂ ਸੌ ਪਚਾਸੀ ਫੁੱਟ ਤੋਂ ਉੱਤੇ ਜਾਣਾ ਸ਼ੁਰੂ ਹੋ ਜਾਵੇ ਤਾਂ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਸੀਗੇ। ਉਹਨਾਂ ਦਿਨਾਂ 'ਚ ਵੀਹ ਸਤੰਬਰ ਉਹ ਤਰੀਕ ਮੰਨੀ ਜਾਂਦੀ ਸੀ ਵੀ ਇੰਨੀ ਤਰੀਕ ਤੱਕ ਡੈਮ 'ਚ ਪਾਣੀ ਵੱਧਦਾ ਰਹਿੰਦਾ ਸੀ, ਪਾਣੀ ਡੈਮ 'ਚ ਚੜ੍ਹਦਾ ਰਹਿੰਦਾ ਸੀ। ਪਰ ਹੋਇਆ ਕੀ ਕਿ ਵੀਹ ਸਤੰਬਰ ਤੱਕ ਡੈਮ ਦੇ ਅਧਿਕਾਰੀਆਂ ਨੇ ਡੈਮ 'ਚ ਸੋਲਾਂ